ਸਤਿ ਸ਼੍ਰੀ ਅਕਾਲ ਜੀ। ਖਾਸ ਵੀਡੀਓ ਦੇਖ ਰਹੇ ਹਾਂ ਕਿ ਇੱਕ ਕੁਝ ਮਹੀਨੇ ਪਹਿਲਾਂ ਹੜ੍ਹਾਂ ਤੋਂ ਬਣਾਈ ਗਈ ਸੀ, ਜਿਹਦੇ ਵਿੱਚ ਇੱਕ ਚੰਡੀਗੜ੍ਹ ਨਿਊਜ਼ ਜ਼ੀਰੋ ਜ਼ੀਰੋ ਸੱਤ ਚੈਨਲ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਬਰਸਾਤਾਂ ਹੋਣਗੀਆਂ ਜਾਂ ਡੈਮਾਂ ਦਾ ਪਾਣੀ ਛੱਡਿਆ ਜਾਏਗਾ ਤੇ ਹੜ੍ਹ ਆਉਣ ਦਾ ਕਾਰਨ ਇਹ ਜਿਹੜੀ ਫਸਲ ਅਸੀਂ ਵਿੱਚ ਵੇਖ ਰਹੇ ਹਾਂ ਦਰਿਆ ਦੇ ਵਿੱਚ। ਬਿਆਸ ਦਰਿਆ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ ਔੜ ਮੁੜ ਹੁਸ਼ਿਆਰਪੁਰ ਜਾਂਦਿਆਂ ਰਸਤੇ ਵਿੱਚ ਆਉਂਦਾ ਹੈਗਾ ਤੇ ਇਹ ਪੁਲ ਤੋਂ ਵੀਡੀਓ ਬਣਾਈ ਗਈ ਹੈਗੀ ਆ ਤੇ ਵਿੱਚ ਜੋ ਫਸਲ ਕਿਸਾਨਾਂ ਵੱਲੋਂ ਉਗਾਈ ਗਈ ਆ, ਦਰਖਤ ਲਗਾਏ ਗਏ ਨੇ, ਇਹ ਕਿਤੇ ਹੜ੍ਹਾਂ ਦਾ ਕਾਰਨ ਨੇ, ਕਿਉਂਕਿ ਦਰਿਆ ਦਾ ਜਿੰਨਾ ਹਿੱਸਾ ਹੈਗਾ ਵਾ ਤੇ ਉਸ ਹਿੱਸੇ ਤੋਂ ਕਰੀਬ ਦੋ ਤੋਂ ਜ਼ਿਆਦਾ ਹਿੱਸਾ ਜਿਹੜਾ ਕਿ ਉਹ ਇਸ ਟਾਈਮ ਫਸਲ ਉੱਗੀ ਹੋਈ ਆ, ਦਰਖਤ ਵਿੱਚ ਉੱਗੇ ਹੋਏ ਨੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਇੱਥੋਂ ਦੀ ਜਿਹੜੀ ਕਿ ਸਹੀ ਜਿਹੜੀ ਤਸਵੀਰ ਸੀ ਉਹ ਜਿਹੜੀ ਅੱਗੇ ਪ੍ਰਸ਼ਾਸਨ ਦੇ ਸਾਹਮਣੇ ਨਹੀਂ ਰੱਖੀ, ਜਾਂ ਸੰਬੰਧਿਤ ਤਹਿਸੀਲਦਾਰ, ਡਿਪਟੀ ਕਮਿਸ਼ਨਰ, ਐਸਡੀਐਮ ਜਾਂ ਇਹਨਾਂ ਨੇ ਆ ਕੇ ਇੱਥੇ ਜਿਹੜਾ ਕਿ ਨਹੀਂ ਸਹੀ ਜਾਇਜ਼ਾ ਲਿਆ ਤੇ ਜਿਹੜਾ ਕਿ ਦਰਿਆਵਾਂ ਦੇ ਹਾਲਾਤ ਦੇਖੇ। ਇਹੋ ਕਾਰਨ ਬਣਦਾ ਹੈ ਕਿ ਜਦੋਂ ਡੈਮਾਂ ਤੋਂ ਪਾਣੀ ਛੱਡਿਆ ਗਿਆ ਤੇ ਪੂਰਾ ਪਾਣੀ ਨੂੰ ਜਿਹੜਾ ਰਸਤਾ ਨਹੀਂ ਮਿਲਿਆ ਤੇ ਉਹੀ ਹੜ੍ਹਾਂ ਦਾ ਕਾਰਨ ਬਣੇ ਨੇ। ਦੂਜੇ ਪਾਸੇ ਇਹ ਵੀ ਕਾਰਨ ਹੈ ਕਿ ਜਿਹੜਾ ਕਿ ਪਾਕਿਸਤਾਨ ਨਾਲ ਦੁਸ਼ਮਣੀ ਕੱਢਣ ਦੇ ਕਰਕੇ ਜਿਹੜਾ ਕਿ ਇੱਕ ਉਹ ਡੈਮਾਂ 'ਚ ਪਾਣੀ ਹੱਦ ਤੋਂ ਵੱਧ ਰੋਕਿਆ ਗਿਆ ਜੋ ਸੈਂਟਰ ਵੱਲੋਂ, ਤੇ ਉਹ ਪਾਣੀ ਜਿਹੜਾ ਕਿ ਸਭ ਤੋਂ ਪਹਿਲਾਂ ਭਾਰਤ ਦੇ ਸੂਬਾ ਪੰਜਾਬ ਨੂੰ ਜੋ ਲੈ ਡੁੱਬਿਆ, ਜਦ ਕਿ ਕਿਸੇ ਨੂੰ ਨੁਕਸਾਨ ਤੋਂ ਪਹਿਲਾਂ ਪਹੁੰਚਾਉਣ ਤੋਂ ਪਹਿਲਾਂ ਆਪਣਾ ਹੀ ਨੁਕਸਾਨ ਜ਼ਿਆਦਾ ਹੋਇਆ। ਦੂਜੇ ਨੰਬਰ 'ਤੇ ਇਹ ਹੈਗਾ ਕਿ ਜਿਹੜੀਆਂ ਇਹ ਫਸਲਾਂ ਉਗਾਈਆਂ ਗਈਆਂ ਨੇ, ਜਿਹੜੀਆਂ ਅਸੀਂ ਵੀਡੀਓ ਦੇਖ ਰਹੇ ਹਾਂ, ਤੇ ਪਾਣੀ ਨੂੰ ਪੂਰਾ ਰਸਤਾ ਨਾ ਮਿਲਣਾ, ਕਿਸਾਨ ਜਿਹੜੇ ਆ ਕਿ ਜਿਨ੍ਹਾਂ ਨੇ ਇੱਥੋਂ ਨਜ਼ਦੀਕ ਦੇ ਜਿਹੜੇ ਉਹ ਇਸ ਟਾਈਮ Beas ਦਰਿਆ ਦੇ ਹੈਗੇ ਆ, ਉਹਨਾਂ ਨੇ ਜਿਹੜੀਆਂ ਫਸਲਾਂ ਉਗਾਈਆਂ, ਵਿੱਚ ਰੁੱਖ ਲਾਏ ਹੈਗੇ ਆ, ਇਹ ਸਭ ਤੋਂ ਵੱਡਾ ਕਾਰਨ ਸੀ। ਪ੍ਰਸ਼ਾਸਨ ਨੂੰ ਚਾਹੀਦਾ ਸਮੇਂ-ਸਮੇਂ ਜਿਹੜੀਆਂ ਕਿ ਜੋ ਦਰਿਆ ਵਿੱਚ ਇੱਕ ਰੇਤਾ ਆ ਜਾਂਦੀ, ਬਰੇਤਾ ਆ ਜਾਂਦਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਬਰੇਤਾ ਨਾ ਟਾਈਮ ਸਿਰ ਕੱਢਣਾ ਤੇ ਸਹੀ ਜਿਹੜੀ ਆ ਕਿ ਸਮੇਂ-ਸਮੇਂ ਅਨੁਸਾਰ ਇੱਥੇ ਦੇ ਸਰਵੇ ਨਾ ਕਰਨਾ ਕਿਤੇ ਨਾ ਕਿਤੇ ਬਹੁਤ ਦੁੱਖ ਦਾ ਕਾਰਨ ਬਣਿਆ ਹੈਗਾ ਕਿ ਜਿਹਦੇ ਨਾਲ ਅੱਜ ਪੂਰਾ ਪੰਜਾਬ ਭਾਰਤ ਵਾਲਾ ਜਿਹੜਾ ਵਾ ਉਹ ਨੁਕਸਾਨ ਝੱਲ ਰਿਹਾ। ਕਿਤੇ ਨਾ ਕਿਤੇ ਹਜੇ ਵੀ ਲੋੜ ਹੈਗੀ ਆ ਕਿ ਜਿਹੜੀਆਂ ਇਹ ਫਸਲਾਂ ਜਿਹੜੀਆਂ ਉਗਾਈਆਂ ਗਈਆਂ ਦਰਿਆ ਵਿੱਚ, ਇਹਨਾਂ ਦਾ ਜੋ ਕਿ ਵਿੱਚੋਂ ਕੱਢ ਕੇ ਤੇ ਇੱਥੋਂ ਜਿਹੜਾ ਕਿ ਸਹੀ ਜੋ ਫੈਸਲੇ ਲਏ ਜਾਣ। ਧੰਨਵਾਦ ਜੀ।